ਸਤਿ ਸ਼੍ਰੀ ਅਕਾਲ ਜੀ, Kapde.leeday collection and boutique ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਗਰਮੀਆਂ ਵਾਲੇ ਸੂਟ, ਕਾਟਨ ਦੇ ਬਹੁਤ ਹੀ ਸੋਹਣੇ ਸੋਹਣੇ ਸੂਟ ਨੇ। ਹਾਂਜੀ, ਬ੍ਰਾਂਡ ਦੇ ਸੂਟ ਨੇ, ਬਹੁਤ ਹੀ ਪਿਆਰਾ ਸਟੱਫ ਹੈ, ਬਹੁਤ ਸੋਹਣੇ ਪ੍ਰਿੰਟ ਨੇ, ਕਲਰਸ ਬਹੁਤ ਸੋਹਣੇ ਨੇ।
ਫਰਮ ਦੇ ਉੱਤੇ ਨਾਮ ਦੇ ਰੱਖਣਾ।
ਹਾਂਜੀ, ਇਹ ਫਸਟ ਮੈਰੂਨ ਸ਼ੇਡ ਹੈ।
ਆਪਾਂ ਆਪਾਂ ਦਾ ਨਾਮ ਦਾ ਕੋਈ ਇੰਪੋਰਟੈਂਟ ਹੈ ਦੇਵ ਕਲੈਕਸ਼ਨ, ਬਸ ਦੇਵ ਦੇ ਨਾਮ ਤੇ
ਹਾਂਜੀ, ਇਹ ਨੈਕਸਟ ਹੈ ਜੀ।
ਦੇਵ ਕਲੈਕਸ਼ਨ ਦੇ ਨਾਮ ਤੇ।
ਇਸ ਦੇ ਵਿੱਚ ਡਾਰਕ ਲਾਈਟ ਸਾਰੇ ਪ੍ਰਿੰਟ ਨੇ।
ਹੂੰ ਫਰਮ ਦੇ ਨਾਮ ਤੇ ਚਲੋ।
ਹਾਂਜੀ, ਇਹ ਨੈਕਸਟ ਹੈ ਜੀ, ਲਾਈਟ ਸ਼ੇਡ ਹੈ। ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਸਟਿਚ ਜਾਂ ਅਨਸਟਿਚ ਮੰਗਾ ਸਕਦੇ ਹੋ। ਅਗਰ ਤੁਸੀਂ ਸਟਿਚ ਕਰਾ ਕੇ, ਤਿਆਰ ਕਰਾ ਕੇ ਲੈਣਾ ਤਾਂ ਉਹ ਵੀ ਲੈ ਸਕਦੇ ਹੋ। ਹਾਂਜੀ, ਇਹ ਨੈਕਸਟ ਪ੍ਰਿੰਟ ਹੈ।
ਹੈਲੋ, ਆ ਜਾ।
ਇਹ ਕੈਮਰੇ 'ਚ ਥੋੜਾ ਹੋਰ ਕਲਰ ਆ ਰਿਹਾ, ਬਹੁਤ ਹੀ ਸੋਹਣਾ ਪਿਸਤਾ ਕਲਰ ਦਾ ਸੂਟ ਹੈ।
ਮੇਰੀ ਦੁਕਾਨ ਦੇ ਕੋਲ ਆ ਜਾ।
ਹਾਂਜੀ, ਇਹ ਨੈਕਸਟ ਹੈ ਜੀ। ਇਹ ਸੀ ਗ੍ਰੀਨ ਸੂਟ ਹੈ।
ਸਾਰੇ
ਇਹਨਾਂ ਚੋਂ ਕੋਈ ਵੀ ਤੁਸੀਂ ਸੂਟ ਲੈਣਾ ਹੈ, ਆਲ ਓਵਰ ਸੂਟ ਲੈਣਾ ਹੈ, ਤਾਂ ਤੁਸੀਂ ਉਸ ਨੂੰ ਅਠਾਰਾਂ ਸੌ ਰੁਪਏ ਦਾ ਸੂਟ ਲੈ ਸਕਦੇ ਹੋ। ਅਗਰ ਤੁਸੀਂ ਸਟਿਚ ਕਰਾ ਕੇ, ਤਿਆਰ ਕਰਾ ਕੇ ਲੈਣਾ ਤਾਂ ਤਿਆਰ ਕਰਾ ਕੇ ਸੂਟ ਵੀ ਲੈ ਸਕਦੇ ਹੋ।
ਲੋਗੋ ਬਣੇ ਹੋਏ ਆ ਹਾਂ।
ਸਾਰੇ ਨਵੇਂ ਪ੍ਰਿੰਟ ਹੈ, ਨਵੀਂ ਕਲੈਕਸ਼ਨ ਹੈ ਸਾਰੀ। ਹਾਂਜੀ, ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਤਾਂ ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ WhatsApp number ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਸਾਡੀ ਵੀਡੀਓਜ਼ ਵੇਖਣ ਲਈ thank you. ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਸੋਹਣੇ ਸੋਹਣੇ ਸੂਟ ਤੁਹਾਡੇ ਤੱਕ ਪਹੁੰਚ ਸਕਣ। Thank you.